ਪਰ ਮੰਮਾ ਦੀ ਜਰਨੀ ਕੁਛ ਇੱਦਾਂ ਰਹੀ ਹੈ ਕਿ ਪਾਪਾ ਤੋਂ ਬਾਅਦ ਜਦੋਂ ਪਾਪਾ ਚਲੇ ਗਏ ਸੀ, ਪੰਜ ਬੱਚੇ, ਇਕੱਲੀ ਸਿੰਗਲ ਮਦਰ ਨੇ ਮਤਲਬ ਹੈ ਨਾ ਸਾਡੀ ਟੇਕ ਕੇਅਰ ਕੀਤੀ, ਸਾਨੂੰ ਪੜ੍ਹਾਇਆ ਲਿਖਾਇਆ।
ਯੈਸ।
ਮਤਲਬ ਕਿਹੜੇ ਕੰਮ ਆ ਜਿਹੜੇ ਉਹਨਾਂ ਨੇ ਨਹੀਂ ਕੀਤੇ ਸਾਡੇ ਲਈ, ਹੈ ਨਾ, ਕਿ ਉਹ ਮੈਂ ਅੱਜ ਮੈਂ ਨਹੀਂ ਬੋਲ ਕੇ ਨਹੀਂ ਦੱਸਾਂਗੀ, ਤੇ ਕਿਉਂਕਿ ਹੁਣ ਤਾਂ ਮੈਂ ਫਿਰ ਵੀ ਸ਼ੁਕਰ ਕਰਦੀ ਹਾਂ ਪਰਮਾਤਮਾ ਦਾ, ਉਹਨਾਂ ਚੀਜ਼ਾਂ ਨੂੰ ਆਪਾਂ ਉਸ ਤਰੀਕੇ ਨਾਲ ਮੈਂ ਹੁਣ ਨਹੀਂ ਲੈਣਾ ਚਾਹੁੰਦੀ।
ਜੀ। ਬਹੁਤ ਹੈ, ਹਾਂ। ਬਿਲਕੁਲ ਬਿਲਕੁਲ।
ਪਰ ਮੈਂ ਇੰਨਾ ਜ਼ਰੂਰ ਕਹਿੰਦੀ ਹੁੰਦੀ ਹਾਂ ਕਿ ਮੇਰੇ ਦਿਲ 'ਚ ਇੰਨੀ ਕੁ ਚੀਜ਼ ਜ਼ਰੂਰ ਰਹਿੰਦੀ ਆ ਕਿ ਮਾਂ ਸਾਡੀ ਨੂੰ ਮਤਲਬ ਮਾਲਕ ਹਮੇਸ਼ਾ ਸਲਾਮਤ ਰੱਖੇ, ਕਿ ਅਸੀਂ ਜਿੰਨਾ ਵੀ ਅਸੀਂ ਕਰੀਏ ਆਪਣੀ ਮਾਂ ਨੂੰ ਹਮੇਸ਼ਾ ਖੁਸ਼ ਰੱਖ ਸਕੀਏ।
ਹੂੰ।
ਜਿੰਨਾ ਕੁ ਉਹਨਾਂ ਨੇ ਸਾਡੇ 'ਤੇ ਸਮਾਂ ਲਾਇਆ ਤੇ ਵੀ ਅਸੀਂ ਜਿੰਨਾ ਸਮਾਂ ਸਾਡੇ ਕੋਲ ਹੈਗਾ ਤੇ ਸਾਨੂੰ ਪਰਮਾਤਮਾ ਵੱਲੋਂ ਸਮਾਂ ਜ਼ਿਆਦਾ ਮਿਲੇ ਕਿ ਅਸੀਂ ਆਪਣੀ ਮਾਂ ਨੂੰ ਉਹ ਚੀਜ਼ਾਂ ਮਤਲਬ ਦੇ ਸਕੀਏ, ਉਹ ਖੁਸ਼ੀਆਂ ਦੇ ਸਕੀਏ, ਹੈ ਨਾ।
ਖੁਸ਼
ਸੋ ਇਹ ਜ਼ਰੂਰ ਮਨ 'ਚ ਰਹਿੰਦਾ ਕਿਉਂਕਿ ਮੰਮਾ ਨੇ ਬਹੁਤ ਸਟਰਗਲ ਕੀਤਾ।
ਜੀ। ਰਾਈਟ।
ਪਹਿਲਾਂ ਦੀਦੀ ਨਾਲ ਬਹੁਤ ਸਟਰਗਲ ਕੀਤਾ, ਨਾਲ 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 ਘਰ ਦੇ ਕੰਮਾਂ ਨੂੰ ਲੈ ਕੇ ਦੇਖ ਲਓ ਤੁਸੀਂ, ਮੈਨੂੰ ਸਿਰਫ ਮੈਂ ਆਪਣਾ ਕਿਤੇ ਕਿਤੇ ਮੈਂ ਹੈਲਪ ਆਊਟ ਕਰਦੀ ਹਾਂ।
ਹੂੰ। ਜੀ। ਹੂੰ।
ਜਿੱਦਾਂ ਹੁਣ ਤਾਂ ਮੈਨੂੰ ਵੈਸੇ ਹੀ ਕਹਿ ਦਿੰਦੇ ਨਹੀਂ ਤੂੰ ਆਪਣੇ ਕੰਮ ਕਰ, ਤੂੰ ਆਪਣੇ ਕੰਮਾਂ 'ਚ ਧਿਆਨ ਦੇ। ਮੈਨੂੰ ਹੁੰਦਾ ਮੈਂ ਹੈਲਪ ਕਰਦੀ ਹਾਂ ਮੰਮੀ, ਚਲੋ ਮੈਂ ਆਹ ਕਰਦੀ ਹਾਂ, ਤੁਸੀਂ ਆਹ ਕਰ ਲਓ ਆਹ।
ਹੂੰ। ਜੀ।
ਪਰ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਤੂੰ ਸਿਰਫ ਆਪਣੇ ਕੰਮ ਵੱਲ ਧਿਆਨ ਦੇ।
ਫੋਕਸ।
ਉਹਨਾਂ ਨੇ ਘਰ ਦਾ ਵੀ ਦੇਖਣਾ, ਘਰੋਂ ਸਾਰਾ ਦੇਖ ਕੇ ਫਿਰ ਸ਼ੋਜ਼ ਦਾ, ਸੱਚੀ ਸੁਪਰ ਵੂਮਨ ਆ, ਫਿਰ ਸ਼ੋਜ਼ 'ਤੇ ਵੀ ਜਾਣਾ, ਉੱਥੇ ਵੀ ਸਾਰਾ ਮੈਨੇਜ ਕਰ ਲੈਣਾ ਜਾ ਕੇ, ਹੈ ਨਾ।
ਹੂੰ। ਸੁਪਰ ਵੂਮਨ। ਹਾਂ।
ਫਿਰ ਈਵਨ ਘਰ ਆ ਕੇ ਵੀ ਉਹਨਾਂ ਨੇ ਜਿੰਨਾ ਚਿਰ ਸੌਣਾ ਨਹੀਂ, ਉਹਨਾਂ ਨੇ ਉਹਨਾਂ ਦੇ ਮਾਇੰਡ 'ਚ ਆਪਣੇ ਕੰਮ ਚੱਲਦੇ ਰਹਿਣੇ ਆ, ਹੈ ਨਾ, ਇੱਦਾਂ ਦਾ।
ਰਾਈਟ। ਬਟ ਹਾਂ, ਇਹ ਤਾਂ ਹੋ ਗਿਆ ਮਦਰ ਡਾਟਰ ਦਾ। ਹੁਣ ਮੈਨੂੰ ਫਰੈਂਡਸ ਵਾਲਾ ਵੀ ਦੱਸੋ, ਕਿਸ ਤਰੀਕੇ ਦਾ ਇੱਕ ਫਰੈਂਡ ਜ਼ੋਨ ਜਿਹੜਾ ਤੁਹਾਡਾ ਦੋਨਾਂ ਦਾ ਤੁਸੀਂ ਸਪੈਂਡ ਕਰਦੇ ਹੋ, ਮੂਵੀ ਦੇਖਣ ਜਾਣਾ ਜਾਂ ਸ਼ਾਪਿੰਗ ਕੀ?
ਹਾਂਜੀ, ਸ਼ਾਪਿੰਗ 'ਤੇ ਜਾਂਦੇ ਹਾਂ ਅਸੀਂ ਮੋਸਟਲੀ ਜਦੋਂ, ਵੈਸੇ ਤਾਂ ਮੰਮੀ ਬਾਹਰ ਦਾ ਬਹੁਤ ਘੱਟ ਪਸੰਦ ਕਰਦੇ ਆ, ਪਰ ਪੀਜ਼ੇ ਦੇ ਬੜੇ ਸ਼ੌਕੀਨ ਆ।
ਅੱਛਾ।
ਸਮ ਟਾਈਮ ਕਹਿਣਗੇ ਹਾਂ ਫਿਰ ਅੱਜ ਪੀਜ਼ਾ ਖਾਂਦੇ ਹਾਂ, ਪੀਜ਼ਾ ਅਤੇ ਕੋਕ। ਮੈਂ ਅਕਸਰ ਮਨਾ ਕਰਦੀ, ਮੰਮੀ ਤੁਸੀਂ ਕੋਕ ਨਹੀਂ ਪੀਣੀ। ਇਹ ਸਾਡਾ ਨਾ ਜਿੱਦਾਂ ਬੱਚਿਆਂ ਵਾਂਗੂ ਚੱਲਦਾ ਸਿਸਟਮ।
ਓਕੇ। ਹਾਂ। ਹੂੰ।
ਹੁਣ ਜਿੱਦਾਂ ਗਰਮੀਆਂ ਨੇ ਤਾਂ ਇਹਨਾਂ ਨੇ ਅੰਬ ਖਾਣੇ ਆ, ਤੇ ਫਿਰ ਮੈਨੂੰ ਇੱਦਾਂ ਹੁੰਦਾ ਵੀ ਤੁਸੀਂ ਆਪਣੀ ਹੈਲਥ ਦਾ ਵੀ ਧਿਆਨ ਰੱਖੋ, ਪਰ ਨਹੀਂ, ਉਹਨਾਂ ਨੇ ਬੱਚਿਆਂ ਵਾਂਗੂ ਚੱਲ ਇੰਨੀ ਕੁ ਕੋਕ ਦੇ ਦੇ, ਥੋੜ੍ਹੀ ਜਿਹੀ ਪੀ ਲੈਂਦੀ ਹਾਂ।
ਅੱਛਾ। ਹੂੰ। ਹਾਂ, ਕਿਊਟ।
ਪੀਜ਼ੇ ਦੇ ਸ਼ੌਕੀਨ ਆ। ਫਿਰ ਅਸੀਂ ਬਾਹਰ ਜਦੋਂ ਜਾਂਦੇ ਹਾਂ, ਸ਼ਾਪਿੰਗ ਲਈ ਜਾਂਦੇ ਹਾਂ, ਫਿਰ ਅਸੀਂ ਜ਼ਿਆਦਾਤਰ ਜਦੋਂ ਇਹਨਾਂ ਨੇ ਪੀਜ਼ਾ ਖਾਣਾ ਹੁੰਦਾ, ਫਿਰ ਅਸੀਂ ਇੱਦਾਂ ਦੀਆਂ ਕਾਫੀ ਸਮਾਂ, ਮਤਲਬ ਮੈਨੂੰ ਲੱਗਦਾ ਕਿ ਮੈਂ ਹੁਣ ਤੱਕ ਜ਼ਿਆਦਾ ਸਮਾਂ ਸਪੈਂਡ ਹੀ ਆਪਣੀ ਮਦਰ ਨਾਲ ਕੀਤਾ।
ਮਦਰ ਨਾਲ ਕੀਤਾ, ਓਕੇ।
ਹਾਂ, ਮਤਲਬ like she is my best friend also, ਹੈ ਨਾ।
ਹਾਂ।
ਸੋ ਮੈਨੂੰ ਲੱਗਦਾ ਕਿ ਮੈਂ ਲੱਕੀ ਹਾਂ, ਮੈਨੂੰ ਜ਼ਿਆਦਾ ਸਮਾਂ ਮਿਲਿਆ।
ਯੈਸ, ਕਿਉਂਕਿ ਤੁਹਾਡੇ ਘਰ 'ਚ ਸਾਰੇ ਸਟਾਰਸ ਹੋ ਤੁਸੀਂ, ਹੈ ਨਾ? ਮੰਮਾ ਨੂੰ ਕਦੀ ਦੇਖਿਆ ਕਿ ਮਤਲਬ ਕੋਈ ਉਹਨਾਂ ਨੂੰ ਰਿਕਗਨਾਈਜ਼ ਕਰ ਰਿਹਾ ਕਿ ਤੁਸੀਂ, ਹੈ ਨਾ, ਜੈਸਮੀਨ ਜਾਂ ਗੁਰਲੇਜ਼ ਦੇ ਮਦਰ ਹੋ, ਆਂਟੀ ਉਹ ਚੀਜ਼ ਫੀਲ ਕਰ ਰਹੇ ਨੇ, ਹੁੰਦਾ ਏਦਾਂ?
ਹਾਂਜੀ, ਬਹੁਤ ਬਹੁਤ ਬਹੁਤ, ਹਾਂ, ਬਹੁਤ ਖੁਸ਼ ਹੁੰਦੇ ਆ, ਬਹੁਤ ਖੁਸ਼ ਹੁੰਦੇ ਆ।
ਖੁਸ਼ ਹੁੰਦੇ ਨੇ। ਕਦੀ ਏਦਾਂ ਵੀ ਹੁੰਦਾ ਕਿ ਮਤਲਬ ਇੱਕ ਬੰਦੇ 'ਚ ਆ ਜਾਂਦਾ ਨਾ, ਇੱਕ ਹਾਈ ਮੋਮੈਂਟ ਆ ਜਾਂਦਾ ਉਸ ਟਾਈਮ ਤੇ ਕਿ ਹਾਂ ਹਾਂ ਕਿਉਂ ਨਹੀਂ, ਜਾਂ ਕੁਝ ਵੀ ਏਦਾਂ, ਕਿਸ ਤਰ੍ਹਾਂ ਐਕਸਪ੍ਰੈਸ ਕਰਦੇ ਹੋ?
ਹੂੰ ਹੂੰ ਬੜੀ ਵਾਰੀ ਮੈਂ ਨਾ ਇੱਦਾਂ ਫੀਲ ਕਰਦੀ ਹੁੰਦੀ ਹਾਂ ਜਦੋਂ ਕਿਤੇ ਅਸੀਂ ਜਾਂਦੇ ਹਾਂ ਜਾਂ ਮੈਂ ਕਿਤੇ ਅਸੀਂ ਸ਼ੋਜ਼ 'ਤੇ ਜਾਂਦੇ ਹਾਂ, ਤੇ ਕਈ ਵਾਰੀ ਇੱਦਾਂ ਹੁੰਦਾ ਕਿ ਬਹੁਤ ਵਧੀਆ ਗਿਆ ਸਿਸਟਮ ਤੇ ਕਿੰਨੇ ਲੋਕਾਂ ਨੇ ਐਪਰੀਸ਼ੀਏਟ ਕੀਤਾ, ਮੰਮੀ ਨੂੰ ਸਪੈਸ਼ਲੀ ਕਿਹਾ।
ਹੂੰ।
ਫਿਰ ਉਹ ਮੈਨੂੰ ਰਾਤ ਨੂੰ ਫੀਲ ਹੁੰਦੀ ਹੈ ਗੱਲ ਜਦੋਂ ਅਸੀਂ ਪਏ ਹੁੰਦੇ ਹਾਂ, ਫਿਰ ਮੈਨੂੰ ਨਾ ਉਹ ਇੱਕ ਜਿਹੜੀ ਸਪੈਸ਼ਲ ਜਿਹੀ ਹੱਗ ਹੁੰਦੀ ਆ ਉਹ ਮਿਲਦੀ ਆ। ਫਿਰ ਪਈ ਨੂੰ ਇੱਦਾਂ ਕਿਸੀ ਕਰਨਗੇ, ਹੈ ਨਾ, ਇੱਦਾਂ।
ਹਾਂ। ਹੂੰ।
ਫਿਰ ਉਹ ਮੈਨੂੰ ਫੀਲ ਹੋ ਜਾਂਦਾ ਕਿ ਮੰਮੀ ਇਸ ਸਮੇਂ ਪ੍ਰਾਊਡ ਫੀਲ ਕਰ ਰਹੇ ਹੈ ਨਾ, ਉਹ ਖੁਸ਼ ਨੇ, ਹੈ ਨਾ।
ਕਰ ਰਹੇ ਨੇ, ਹਾਂ। ਰਾਈਟ।
ਸੋ ਜਿਹੜੀ ਉਹ ਖੁਸ਼ੀ ਆ, ਉਹ ਮਤਲਬ ਮੇਰੇ ਲਈ ਕਹਿ ਲਓ ਕਿ ਸਾਰੀ ਦੁਨੀਆ ਤੋਂ ਕੀਮਤੀ ਆ ਮਤਲਬ, ਹੈ ਨਾ।
ਹਾਂ।